ਡੇਹਲੋਂ ਉਹਨਾਂ ਨੂੰ ਥੱਲੇ ਮਿਲਿਆ ਸੀ। ਮੈਂ ਮੈਂ ਕਿਹਾ ਕਿੱਦਾਂ ਮਾਤਾ ਜੀਆਂ ਦਾ ਜਾਣਾ ਕਿਵੇਂ ਹੋਇਆ? ਕਿਉਂਕਿ ਜਿਹੜੇ ਰਹਿਬਰੀ ਲੋਕ ਨੇ, ਜਿਹਨਾਂ ਨੂੰ ਪਤਾ ਹੈ ਕਿ ਉਹਦੇ ਮੁਰਸ਼ਿਦ ਨੇ ਆਪਣੇ ਵਿਮਾਨ 'ਚ ਬਿਠਾ ਕੇ ਲੈ ਕੇ ਜਾਣਾ, ਉਹਨਾਂ ਦੇ ਸੁਣਨ ਦਾ ਉਹ ਇੱਕ ਨਿਤਨੇਮ ਹੈ, ਉਹ ਆਨੰਦ ਪੈਦਾ ਕਰਦਾ ਹੈ, ਉਹ ਸਾਡੇ ਅੰਦਰਾਂ 'ਚ ਵੀ ਉਹ ਸੇਧ ਰੂਪ ਖਿਆਲ ਪੈਦਾ ਕਰਦਾ ਹੈ। ਭਾਈ ਨੰਦ ਲਾਲ ਜੀ ਵੀ ਇਹੀ ਬਚਨਾਂ ਤੇ, ਯਾ ਇਲਾਹੀ ਚਸ਼ਮੇ ਬਿਨਾ ਨਾ ਬਿਲੇ, ਦਰ ਸਰਮ ਅਜ ਇਸ਼ਕੇ ਸੌਦਾ ਏ ਬਿਲੇ। ਵਾਹਿਗੁਰੂ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਹੁਣ ਮੇਰੇ ਖਿਆਲਾਂ ਦੇ ਵਿੱਚ, ਮੇਰੇ ਨੇਤਰਾਂ ਦੇ ਵਿੱਚ ਤੇਰੇ ਦਰਸ਼ਨਾਂ ਤੋਂ ਬਿਨਾਂ ਕੁਛ ਹੋਰ ਨਾ ਦਿਖੇ। ਮੈਂ ਇਹੀ ਬੇਨਤੀ ਕਰਦਾ ਹਾਂ ਕਿ ਮੇਰੀ ਬੇਨਤੀ ਇਹੀ ਹੈ, ਯਾ ਇਲਾਹੀ ਚਸ਼ਮੇ ਬਿਨਾ ਨਾ ਬਿਲੇ, ਦਰ ਸਰਮ ਅਜ ਇਸ਼ਕੇ ਸੌਦਾ ਏ ਬਿਲੇ। ਜੇ ਮੈਂ ਕਿਸੇ ਨੂੰ ਦੇਖਣਾ ਚਾਹੁੰਦਾ ਹਾਂ ਤੇ ਮੈਂ ਸਿਰਫ ਸਭ ਦੇ ਵਿੱਚ, ਸਾਰੀ ਸੰਗਤ ਦੇ ਵਿੱਚ, ਉਹਦੇ ਤੀਰਥ ਦੇ ਵਿੱਚ ਮੈਂ ਆਪਣੇ ਮੁਰਸ਼ਦ ਨੂੰ ਦੇਖਣਾ ਚਾਹੁੰਦਾ ਹਾਂ। ਮੈਂ ਕਿਹਾ ਕਿੱਦਾਂ ਜਾਣਾ ਹੋਇਆ ਉਹਨਾਂ ਦਾ? ਕਹਿੰਦੇ ਬਸ ਅਖੀਰ ਦੇ ਸਮੇਂ ਉਸ ਰਹਿਬਰ ਨੂੰ ਯਾਦ ਕੀਤਾ, ਵਾਹਿਗੁਰੂ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਨਾ ਕੀਤਾ ਆਪਣੇ ਮੁਖਾਰਬਿੰਦ ਤੋਂ। ਉਸ ਤੋਂ ਅੱਗੇ ਜਿਹੜੀ ਨਿਸ਼ਾਨੀ ਹੈ, ਜਿੱਥੇ ਉਹਨਾਂ ਨੂੰ ਵੀ ਉਸ ਸਮੇਂ ਪ੍ਰਤੱਖ ਦਿਖਦਾ ਹੁੰਦਾ ਹੈ ਕਿ ਜਿਵੇਂ ਆਪ ਉਹਨਾਂ ਦੇ ਗੁਰੂ ਸੰਤ ਮਹਾਰਾਜ ਸੰਤ ਬਲਵੰਤ ਸਿੰਘ ਮਹਾਰਾਜ ਆਪ ਲੈਣ ਆਏ ਹੋਣ ਵਿਮਾਨ ਦੇ ਵਿੱਚ। ਉਸ ਸਮੇਂ ਉਹਨਾਂ ਨੇ ਅਖੀਰ ਤਿੰਨ ਵਾਰ ਸੰਤ ਮਹਾਰਾਜ ਦਾ ਨਾਮ ਲਿਆ ਤੇ ਅੱਗੇ ਕੁਝ ਬੋਲੇ ਨਹੀਂ ਤੇ ਸਰੀਰ ਛੱਡ ਦਿੱਤਾ। ਇਹ ਹੁੰਦੀ ਹੈ ਸੇਵਕ ਕੀ ਅਰਦਾਸ ਪਿਆਰੇ, ਕਿ ਇਹ ਜੀਵਨ ਸਫਲਾ ਹੋ ਗਿਆ। ਇਹ ਹੈ ਅਖੀਰ ਦੀਆਂ ਨਿਸ਼ਾਨੀਆਂ ਕਿ ਸਤਿਗੁਰ ਪਾਤਸ਼ਾਹ, ਮੈਂ ਕੁਛ ਕੋਈ ਮਹਿਲ ਮਾੜੀਆਂ ਨਹੀਂ ਮੰਨਦਾ, ਮੈਂ ਮੰਗਦਾ ਮੈਂ ਤੇਰੇ ਚਰਨਾਂ ਦੀ ਪ੍ਰੀਤ ਮੰਗਦਾ ਹਾਂ। ਉਹਨਾਂ ਦਾ ਜੀਵਨ ਐਸਾ ਸੀ, ਹਰ ਵੇਲੇ ਆਪਣੇ ਮੁਰਸ਼ਦ ਦੀ ਯਾਦ ਦੇ ਵਿੱਚ ਰਹਿਣਾ, ਉਹਦੇ ਭਾਵ ਦੇ ਵਿੱਚ ਰਹਿਣਾ। ਅਨੀਲੇ ਕਾਗਦ ਕਾਟੀਅਲੇ, ਗੁੱਡੀ ਆਕਾਸ ਮਦੇ ਭਰਮੀਅਲੇ, ਪੰਜ ਜਨਾਂ ਸੋ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ। ਉਹਨਾਂ ਦਾ ਭਾਵ ਹਮੇਸ਼ਾ ਐਸਾ ਸੀ ਜੈਸੇ ਇੱਕ ਬੱਚੇ ਦਾ ਹੁੰਦਾ ਹੈ ਨਾ, ਉਹ ਪਤੰਗ ਚੜਾਉਂਦਾ ਏ ਆਕਾਸ਼ ਦੇ ਵਿੱਚ, ਮੱਧ ਦੇ ਵਿੱਚ ਉਹ ਗੁੱਡੀ ਚੜ੍ਹਦੀ, ਆਕਾਸ਼ 'ਚ ਪਤੰਗ ਚੜ੍ਹਦਾ ਹੈ। ਪੰਜ ਸੱਤ ਬੱਚੇ ਉਹਦੇ ਨਾਲ ਗੱਲਾਂ ਵੀ ਕਰੀ ਜਾਂਦੇ ਨੇ। ਗੁੱਡੀ ਆਕਾਸ਼, ਉਹ ਆਕਾਸ਼ ਦੇ ਵਿੱਚ ਗੁੱਡੀ ਚੜ੍ਹੀ ਹੋਈ ਹੈ, ਉਹ ਪੰਜ ਬੱਚੇ ਆ ਕੇ ਉਹਦੇ ਨਾਲ ਗੱਲਾਂ ਵੀ ਕਰਦੇ ਨੇ।
ਪਰ ਚੀਤ ਸੋ ਡੋਰੀ, ਉਹਦਾ ਚਿੱਤ ਕਿੱਥੇ ਆ? ਉਹ ਪਤੰਗ ਦੇ ਵਿੱਚ। ਇਸੇ ਤਰ੍ਹਾਂ ਮਾਤਾ ਜੀਆਂ ਦਾ ਜੀਵਨ ਸੀ। ਚਾਹੇ ਉਹਨਾਂ ਨਾਲ ਅਸੀਂ ਗੱਲਾਂ ਕਰੀ ਚੱਲਦੇ ਹਾਂ, ਸਭ ਦੁਨੀਆ ਦਾ ਵਾਤਾਵਰਣ ਚੱਲ ਰਿਹਾ ਏ, ਪਰ ਅਖੀਰ ਦੇ ਵਿੱਚ ਉਹਨਾਂ ਦੀ ਤਾਂਘ ਆਪਣੇ ਗੁਰੂ ਰਹਿਬਰ ਦੇ ਲਈ ਜਾਗਰਤ ਰਹਿੰਦੀ ਸੀ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਦਾ ਮੰਗਣਾ ਕੁਛ ਹੋਰ ਕਦੇ ਨਹੀਂ ਹੋ ਸਕਦਾ। ਉਸ ਸੇਵਕ ਦਾ ਮੰਗਣਾ ਆਪਣੇ ਗੁਰੂ ਦੀ ਪ੍ਰੀਤੀ ਹੁੰਦੀ ਹੈ ਹਮੇਸ਼ਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਚਾਰ ਉਦਾਸੀਆਂ ਕਰਕੇ ਆ ਗਏ ਨੇ। ਭਾਈ ਬਾਲਾ ਜੀ ਨਾਲ ਭਾਈ ਮਰਦਾਨਾ ਜੀ, ਸਰੀਰ ਭਾਈ ਮਰਦਾਨਾ ਜੀਆਂ ਦਾ ਹੁਣ ਬਿਰਧ ਅਵਸਥਾ ਦੇ ਵਿੱਚ ਹੈ। ਇੱਕ ਦਿਨ ਭਾਈ ਮਰਦਾਨਾ ਜੀ ਕਹਿੰਦੇ ਕਹਿੰਦੇ ਹੁਣ ਸੇਵਾ ਨਹੀਂ ਹੁੰਦੀ ਇੰਨੀ ਸਾਡੇ ਤੋਂ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਕਿ ਉਹ ਪੂਰੀਆਂ ਕਰਨ ਵਾਲੇ, ਇੱਕ ਇੱਕ ਤਿਨਕੇ ਦੀ ਜਾਣਨ ਵਾਲੇ ਆਪ ਅਕਾਲ ਪੁਰਖ। ਕਹਿੰਦੇ ਭਾਈ ਮਰਦਾਨਾ ਜੀ, ਇਹ ਸੇਵਕਾਂ ਦੀਆਂ ਨਿਸ਼ਾਨੀਆਂ ਨੇ ਜੋ ਤੁਹਾਡੇ ਅੰਦਰ ਨੇ। ਕਹਿੰਦੇ ਮਹਾਰਾਜ ਅਸੀਂ ਤਾਂ ਕੁਝ ਨਹੀਂ ਜਾਣਦੇ। ਕਹਿੰਦੇ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਮੈਂ ਰਬਾਬ ਛੇੜਦਾ, ਗੁਰੂ ਦੀ ਬਾਣੀ ਆ ਗਈ ਹੈ, ਕਹਿੰਦੇ ਉਦੋਂ ਐਂ ਲੱਗਦਾ ਕਿ ਮਰਦਾਨਾ ਬੋਲਦਾ ਹੈ। ਕਹਿੰਦੇ ਜਦੋਂ ਅਸੀਂ ਇਹ ਸੁਣਦੇ ਹਾਂ, ਤੁਸੀਂ ਕਹਿੰਦੇ ਹੋ ਸਾਹਿਬ ਦੀ ਬਾਣੀ ਆ ਗਈ ਹੈ ਤੇ ਗੁਰੂ ਰਬਾਬ ਛਡਾਊਗਾ, ਕਿ ਗੁਰੂ ਦੀ ਬਾਣੀ ਹੈ ਤੇ ਗੁਰੂ ਹੀ ਰਬਾਬ ਵਜਾਊਗਾ। ਫਿਰ ਸੇਵਕ ਦੇ ਅੰਦਰੋਂ ਵੀ ਸਾਹਿਬ ਦਿਖਦੇ ਨੇ, ਸੇਵਕ ਦੇ ਅੰਦਰੋਂ ਵੀ ਅਕਾਲ ਪੁਰਖ ਦੇ ਦਰਸ਼ਨ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਸਾਨੂੰ ਤੁਹਾਡੇ ਚੋਂ ਅਕਾਲ ਪੁਰਖ ਦੇ ਦਰਸ਼ਨ ਹੁੰਦੇ ਨੇ। ਇਹ ਹੈ ਸੇਵਕ। ਸੇਵਕ ਦੇ ਅੰਦਰ ਵੀ ਅਕਾਲ ਪੁਰਖ ਦਾ ਅੰਸ਼ ਆਉਣ ਲੱਗ ਪੈਂਦਾ ਹੈ। ਦੂਸਰੀ ਬੇਨਤੀ ਭਾਈ ਮਰਦਾਨਾ ਜੀ, ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਕਿ ਭਾਈ ਮਰਦਾਨਾ ਜੀ ਹੁਣ ਤੁਹਾਡਾ ਸਮਾਂ ਆ ਗਿਆ ਹੈ, ਤੁਸੀਂ ਮੰਗ ਲਓ ਕੁਝ ਹੁਣ ਸਾਡੇ ਤੋਂ, ਕਿ ਮੰਗੋ ਹੁਣ ਤੁਸੀਂ, ਤੁਸੀਂ ਸਾਰਾ ਜੀਵਨ ਸਾਡੇ ਨਾਲ ਕੱਢਿਆ ਹੈ, ਬੜੇ ਤਾਨੇ ਸੰਸਾਰ ਦੇ ਮਿਲਦੇ ਨੇ। ਇਹ ਰਾਹ 'ਤੇ ਕਦੇ ਵੀ ਸੰਸਾਰੀ ਤੇ ਅਧਿਆਤਮਿਕ ਲੋਕਾਂ ਦਾ ਮੇਲ ਨਹੀਂ ਹੁੰਦਾ, ਬਹੁਤ ਤਾਨੇ ਮਿਲਦੇ ਨੇ ਦੁਨੀਆ ਦੇ। ਇਹ ਸੱਚ ਹੈ ਕਿ ਹੁਣ ਤੁਸੀਂ, ਕਿਉਂਕਿ ਉਹ ਇੱਕ ਅਲੱਗ ਤਰ੍ਹਾਂ ਦੇ ਗੁਣਾਂ ਦੇ ਵਿੱਚ ਢਲ ਚੁੱਕਾ ਹੁੰਦਾ ਹੈ ਸੇਵਕ। ਗੁਣਾ ਕਾ ਹੋਵੇ ਬਾਸਲਾ ਕਢਵਾਸ ਲੀਜੈ, ਜੇ ਗੁਣ ਹੋਵੇ ਸੱਜਣਾ ਮਿਲ ਸਾਜ ਕਰੀਜੈ।
ਸਾਝ ਕਰੀਜੈ, ਜਦੋਂ ਸਾਝ ਕਰੀਜੈ ਨਾਲੇ ਉਹਦੇ ਅੰਦਰੋਂ ਛੋੜ ਅਵਗਣ ਚੱਲੀਐ, ਨਾਲੇ ਉਹਦੇ ਅੰਦਰੋਂ ਆਪਣੇ ਔਗਣ ਨਿਕਲ ਜਾਂਦੇ ਨੇ, ਨਾਲੇ ਜਿਹੜਾ ਉਹਦੇ ਨਾਲ ਬੈਠਦਾ ਏ, ਮਿਲਦਾ ਏ, ਉਹਦੇ ਵੀ ਛੋੜ, ਉਹਦੇ ਵੀ ਅਵਗਣ ਦੂਰ ਹੋ ਜਾਂਦੇ ਨੇ। ਉੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ, ਭਾਈ ਮਰਦਾਨਾ ਜੀ, ਹੁਣ ਸਮਾਂ ਬਹੁਤ ਨੇੜੇ ਹੈ, ਤੁਸੀਂ ਮੰਗ ਲਓ। ਦੇਖੋ ਸੇਵਕ ਨੇ ਕੀ ਮੰਗਣਾ ਹੈ। ਕਹਿੰਦਾ ਸਤਿਗੁਰ ਸਭ ਕੁਝ ਦੇਖ ਲਿਆ, ਜਾਇਦਾਦਾਂ ਵਾਲੇ ਵੀ ਦੇਖ ਲਏ, ਦੁੱਖ ਦੇ ਵਿੱਚ ਸਾਰੀ ਦੁਨੀਆ ਹੈ, ਇੱਕੋ ਹੀ ਹੈ ਅਰਦਾਸ ਸੇਵਕ ਦੀ, ਜੇ ਆਪ ਜੀ ਕਿਰਪਾ ਕਰੋ। ਕਹਿੰਦੇ ਮਰਦਾਨਿਆ ਤੂੰ ਮੰਗ ਤਾਂ ਸਹੀ, ਤੇਰੇ ਕਰਕੇ ਹੀ ਅਸੀਂ ਹਾਂ, ਤੂੰ ਇਤਨਾ ਭਲਾ ਲੋਕ ਹੈ, ਸਾਡੇ ਨਾਲ ਰਿਹਾ, ਜਿਉਂ-ਜਿਉਂ ਸਾਹਿਬ ਦੀ ਬਾਣੀ ਆਈ ਤੂੰ ਸਾਡੇ ਨਾਲ ਰਵਾਬ ਵਜਾਈ ਹੈ, ਤੂੰ ਇਤਨੇ ਤਾਨੇ ਦੁਨੀਆ ਦੇ ਸੁਣ ਕੇ ਫਿਰ ਵੀ ਬਾਬੇ ਨਾਨਕ ਨੂੰ ਛੱਡਿਆ ਨਹੀਂ ਹੈ। ਤੂੰ ਦੱਸ ਤੈਨੂੰ ਕਿਹੜੇ ਰਾਜ ਭਾਗ ਕੀ ਦੇ ਦਈਏ। ਸਭ ਕੁਝ ਅਖੀਰ ਦੱਸ ਦਿੱਤਾ, ਹਮ ਹੀ ਤੋ ਖੁਦਾ ਭਇਓ ਹੈ। ਕਹਿੰਦੇ ਸਤਜੁਗ ਭਇਓ, ਤ੍ਰੇਤਾ ਭਇਓ, ਦੁਆਪਰ ਭਇਓ, ਕਲਯੁਗ ਚਲਤ ਹੈ। ਕਹਿੰਦੇ ਭਾਈ ਮਰਦਾਨੇ, ਸਤਜੁਗ ਦੇ ਵਿੱਚ ਵੀ ਮੈਂ ਹੀ ਅਵਤਾਰੀ ਸੀ, ਤ੍ਰੇਤੇ ਦੇ ਵਿੱਚ ਵੀ ਮੈਂ ਹੀ ਅਵਤਾ ਅਵਤਾਰੀ ਸੀ, ਦੁਆਪਰ ਦੇ ਵਿੱਚ ਵੀ ਮੈਂ ਹੀ ਹਾਂ, ਤੇ ਹੁਣ ਕਲਯੁਗ ਦੇ ਵਿੱਚ ਵੀ ਮੈਂ ਹੀ ਰਹਿਬਰ ਹਾਂ, ਮੈਂ ਹੀ ਅਕਾਲ ਪੁਰਖ ਹਾਂ। ਤੂੰ ਇਹ ਸਮਝ ਕੇ ਮੰਗੀ ਕਿ ਤੇਰੇ ਅੱਗੇ ਅਕਾਲ ਪੁਰਖ ਹੈ, ਉਹ ਹਿਸਾਬ ਨਾਲ ਮੰਗੀ, ਕਿਤੇ ਛੋਟੀ ਮੰਗ ਨਾ ਰੱਖ ਲਈ ਹੁਣ ਅੱਗੇ। ਜੋ ਤੈਨੂੰ ਲੋਕ ਪਰਲੋਕ ਦੀਆਂ ਖੁਸ਼ੀਆਂ ਚਾਹੀਦੀਆਂ ਸਾਨੂੰ ਦੱਸ ਹੁਣ। ਉੱਥੇ ਸੇਵਕ ਦੀ ਅਰਦਾਸ ਫਿਰ ਉਹੀ, ਕਹਿੰਦੇ ਤੁਸੀਂ ਤ੍ਰੇਤੇ ਦੇ ਭਗਵਾਨ ਹੋ, ਤੁਸੀਂ ਸਤਜੁਗ ਦੇ ਭਗਵਾਨ, ਦੁਆਪਰ ਦੇ, ਹੁਣ ਕਲਯੁਗ ਦੇ ਰਹਿਬਰ ਆਏ ਹੋ ਦੁਨੀਆ ਨੂੰ ਤਾਰਨ। ਸੱਚੇ ਪਾਤਸ਼ਾਹ ਅਰਦਾਸ ਇਹੀ ਹੈ, ਮੈਨੂੰ ਫਿਰ ਆਪਣੇ ਚਰਨਾਂ ਦੇ ਨਾਲ ਹੀ ਰੱਖਿਓ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਤੇਰੇ ਫਿਰ ਚਰਨਾਂ ਦਾ ਹੀ ਆਸਰਾ ਚਾਹੀਦਾ। ਜਦੋਂ ਤੂੰ ਆਏ ਇਹ ਗਰੀਬ ਮਰਦਾਨੇ ਨੂੰ ਨਾਲ ਹੀ ਲੈ ਕੇ ਆਈ, ਉਹ ਤੋਂ ਉੱਪਰ ਮੈਨੂੰ ਕੁਝ ਵੀ ਨਹੀਂ ਚਾਹੀਦਾ। ਐਸੇ ਹੀ ਮਾਤਾ ਅਮਰਜੀਤ ਕੌਰ ਜੀਆਂ ਦਾ ਜੀਵਨ ਸੀ। ਉਹਨਾਂ ਨੇ ਜੇ ਕੁਝ ਮੰਗਿਆ ਆਪਣੇ ਗੁਰੂ ਦੇ ਚਰਨਾਂ ਦਾ ਆਸਰਾ ਹੀ ਮੰਗਿਆ ਹੈ। ਉਹਨਾਂ ਨੇ ਬਹੁਤ ਜੀਵਨ ਪਿਆਰ ਦੇ ਨਾਲ, ਸਭ ਦੇ ਨਾਲ ਪਿਆਰ ਦੇ ਨਾਲ ਇੱਥੇ ਰਹੇ ਨੇ। ਬਹੁਤ ਲੰਮੇ ਸਮੇਂ ਤੋਂ, ਕੋਈ ਦਸ ਅੱਠ ਦਸ ਸਾਲਾਂ ਤੋਂ ਸਥਾਨ 'ਤੇ ਸੇਵਾ, ਫਿਰ ਮਹਾਰਾਜ ਦੇ ਸਰੀਰ ਹੁੰਦਿਆਂ ਫਿਰ ਉਦੋਂ ਸੇਵਾ ਜਦੋਂ ਮਿਲਣਾ ਉਸ ਆਪਣੇ ਰਹਿਬਰ ਦੀ ਹੀ ਗੱਲ ਕਰਨੀ। ਸਤਿਗੁਰ ਪਾਤਸ਼ਾਹ, ਇਹ ਤਾਂ ਹੁਣ ਕਹਿਣ ਦੀ ਲੋੜ ਹੀ ਨਹੀਂ ਹੈ ਕਿ ਆਪਣੇ ਚਰਨਾਂ ਦੇ ਵਿੱਚ ਰੱਖਿਓ, ਕਿ ਉਹ ਤਾਂ ਹੁਣ ਉਹਨਾਂ ਦੇ ਚਰਨਾਂ ਦੇ ਵਿੱਚ ਹੀ ਵਿਰਾਜੇ ਹੋਏ ਨੇ। ਬਸ ਇਹੀ ਅਰਦਾਸ ਹੈ, ਜਿਸ ਤਰ੍ਹਾਂ ਉਹਨਾਂ ਨੇ ਆਪਣਾ ਜੀਵਨ ਕੱਟਿਆ ਹੈ, ਸਾਨੂੰ ਉਹਨਾਂ ਤੋਂ ਸੇਧ ਲੈਣ ਦੀ ਲੋੜ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿੱਦਾਂ ਉਹਨਾਂ ਨੇ ਆਪਣੇ ਜੀਵਨ ਨੂੰ ਆਪਣੇ ਗੁਰੂ ਦੇ ਲਈ ਅਰਪਣ ਕਰ ਦਿੱਤਾ, ਸੱਚੇ ਪਾਤਸ਼ਾਹ ਇਹੋ ਜਿਹੀ ਦਿਸ਼ਾ ਨਿਰਦੇਸ਼ ਸਾਡਾ ਵੀ ਮਨ ਅਧਿਆਤਮਿਕ ਜੀਵਨ ਐਸਾ ਬਣ ਜਾਵੇ। ਆਓ ਕਥਾ ਕਰਦੇ, ਵਿਚਾਰ ਕਰਦੇ ਕਈ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਅੱਗੇ ਸਮਾਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।